ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਲੋ ਕੱਲ ਮੈਰਿਜ ਤੋਂ ਆ ਕੇ ਤੇ ਹੁਣ ਅਸੀਂ ਚੱਲ ਪਏ ਆਂ ਜੀ ਸੰਗਰੂਰ ਵੱਲ ਨੂੰ। ਸਵੇਰੇ ਸਵੇਰੇ 9:30 ਦਾ ਟਾਈਮ ਹੋ ਗਿਆ। ਬੱਚੇ ਵਿਚਾਰੇ ਉੱਠ ਨਹੀਂ ਪਾਏ ਕਿਉਂਕਿ ਰਾਤ ਲੇਟ ਸੁੱਤੇ ਸੀ। ਤੇ ਅੱਜ ਇਹਨਾਂ ਨੂੰ ਆਪਣੇ ਗੱਡੀ ਤੇ ਹੀ ਛੱਡਣਾ। ਦੋਨੇ ਪਿੱਛੇ ਬੈਠੇ ਵਿਚਾਰੇ, ਕਹਿੰਦੇ ਅਸੀਂ ਲੇਟ ਹੋ ਗਏ। ਕਿਉਂ ਲੁਕ ਗਿਆ ਪੁੱਤਰੀ?
ਲੁਕ ਗਿਆ।
ਤੇ ਇਧਰ ਬਾਸੀ ਸਾਹਿਬ ਦਾ ਆਫਿਸ ਜਿਹੜਾ ਸ਼ੁਰੂ ਹੋ ਗਿਆ, ਸਰਦਾਰ ਸਾਹਿਬ ਨਾਲ ਮੀਟਿੰਗ ਚੱਲ ਰਹੀ ਹੈ ਤੇ ਨਾਲ ਗੱਡੀ ਚੱਲ ਰਹੀ ਹੈ। ਘਰੇ ਵਲੌਗ ਨਹੀਂ ਬਣਾਇਆ, ਸੁੱਤੇ ਉੱਠੇ ਸਿਰਫ ਮੂੰਹ ਧੋਤਾ, ਹੋਰ ਕੁਝ ਨਹੀਂ ਕੀਤਾ। ਮੂੰਹ ਧੋ ਕੇ ਨਾ ਕੋਈ ਚਾਹ ਨਾ ਪਾਣੀ, ਚਾਹ ਪੀ ਲਈ ਸੀ। ਹਾਂ, ਰੋਟੀ ਮੈਂ ਨਾਲ ਲੈ ਆਈ ਹਾਂ ਤੇ ਬਸ ਹੁਣ ਚੱਲੇ ਆਂ ਸੰਗਰੂਰ।
ਨਹਾਤੇ ਕਾਹਤੋਂ ਨਹੀਂ? ਕਿਉਂਕਿ ਲਾਈਟ ਚਲੀ ਗਈ ਸਵੇਰੇ ਸਵੇਰੇ।
ਹਾਂ, ਸਵੇਰੇ ਗੀਜ਼ਰ ਲਾਇਆ ਤੇ ਉਧਰੋਂ ਲਾਈਟ ਤੁਰ ਗਈ ਹੈ, ਨਹਾਏ ਵੀ ਨਹੀਂ ਹੈਗੇ ਤੇ ਹੁਣ ਜਾ ਕੇ ਨਹਾਵਾਂਗੇ।
ਡਿਪਾਰਟਮੈਂਟ ਨੂੰ ਪਤਾ ਕਿ ਲੋਕ ਸਵੇਰੇ ਸਵੇਰੇ ਨਹਾ ਧੋ ਕੇ ਜਾਂਦੇ ਨੇ, ਉਹਨਾਂ ਨੂੰ ਨਾ ਹੀ ਨਵਾਈਏ, ਚੰਗੀ ਗੱਲ ਹੈ।
ਹਾਂ, ਅਵਤਾਰ ਵਰਗੇ। ਅਵਤਾਰ ਦੀ ਆਦਤ ਇਹੋ ਜਿਹੀ, ਚਾਹੇ ਬੁਖਾਰ ਹੋਇਆ ਚਾਹੇ ਜ਼ੁਕਾਮ, ਇਹਨਾਂ ਨੇ ਨਹਾਣਾ ਹੀ ਨਹਾਣਾ। ਤੇ ਐਂ ਤਾਂ ਆਪਾਂ ਵੀ ਨਹਾਉਂਦੇ ਹਾਂ, ਆਪਾਂ ਥੋੜਾ ਲੇਟ ਫੇਟ ਨਹਾ ਲੈਂਦੇ ਹਾਂ ਕਈ ਵਾਰ ਜੇ ਬਿਮਾਰ ਹੋਈਏ, ਪਰ ਅਵਤਾਰ ਨੇ ਸਵੇਰੇ ਨਹਾਣਾ ਹੀ ਨਹਾਣਾ, ਜ਼ੁਕਾਮ ਹੋਏ ਬੁਖਾਰ ਹੋਏ। ਤੇ ਬਸ ਬਿਨਾਂ ਨਹਾਏ ਹੀ ਅੱਜ ਚੱਲੇ ਆਂ ਕਿਉਂਕਿ ਲਾਈਟ ਹੈ ਨਹੀਂ ਸੀ ਤੇ ਪਾਣੀ ਠੰਡਾ ਸੀ। ਤੇ ਰਾਤ ਜਿੰਨੀ ਧੁੰਦ ਪਈ ਸੀ ਓਨੀ ਹੈ ਨਹੀਂ ਹੁਣ, ਘਟ ਗਈ ਹੈ ਨਾ। ਜਦੋਂ ਰਾਤ ਅਸੀਂ ਆਏ ਬੜੀ ਧੁੰਦ ਸੀ ਦਮੂ, ਜਦੋਂ ਦੁਬਾਰਾ ਗਏ ਹਾਂ।
ਪਤਾ ਮੈਨੂੰ, ਅਸੀਂ ਦੇਖਿਆ ਸੀਗਾ ਬਾਹਰ ਲੋਕ ਹਾਰਨ ਮਾਰ ਮਾਰ ਕੇ
ਬਹੁਤ ਬੁਰਾ ਹਾਲ ਸੀ। ਤੇ ਚਲੋ ਜੀ, ਸੰਗਰੂਰ ਜਾ ਕੇ ਮਿਲਦੇ ਆ ਤੁਹਾਨੂੰ। ਹੁਣ ਆਪਣੀ ਲਾਈਫ ਆਪਣੀ ਸ਼ੁਰੂ ਹੈ। ਆਪਾਂ ਨੇ ਕਦੇ ਬਾਜ਼ਾਰ ਡਾਈ ਕਰਾ ਲਿਆ ਦੁਪੱਟੇ, ਕਦੇ ਕੁਛ ਕਦੇ ਕੁਛ, ਆਹੀ ਕੰਮ ਚੱਲਣੇ ਨੇ। ਤੇ ਮੇਰਾ ਹੁਣ 2 ਦਿਨਾਂ ਦਾ ਕੰਮ, 3 ਦਿਨਾਂ ਦਾ ਪੈਂਡਿੰਗ ਹੋ ਗਿਆ, ਹੁਣ ਬਸ ਭੱਜ ਦੌੜ ਹੀ ਰਹਿਣੀ ਹੈ। ਚਲੋ ਜੀ, ਮਿਲਦੇ ਆਪਾਂ। ਤਾਂ ਮੈਡਮ ਤੁਹਾਡੀ ਨੇ ਗਾਹ ਪਾ ਰੱਖਿਆ ਵਿੱਚ। ਬਾਏ।
ਆਪਾਂ ਕਰ ਦੇਖ ਆਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਹੈ। ਕੱਲ ਅਸੀਂ ਪਿੰਡੋਂ ਆ ਗਏ ਸੀ, ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ। ਤੇ ਦੇਖੋ ਧੁੰਦ ਪੂਰੀ ਫੁੱਲ, ਕੁਛ ਨਹੀਂ ਦਿਖ ਰਿਹਾ। ਇੰਨਾ ਵੀ ਨਹੀਂ, ਮਤਲਬ ਐਵੇਂ ਕੈਮਰੇ 'ਚ ਵਧੀਆ ਦਿਖ ਰਿਹਾ, ਜੇ ਆਪਾਂ ਊਂ ਦੇਖੀਏ ਉਹ ਨਹੀਂ ਦਿਖਦਾ ਹੈਗਾ। ਤੇ ਮਾਰਨਿੰਗ ਦਾ ਟਾਈਮ ਹੈ ਜੀ, ਧੁੰਦ ਆ ਪੂਰੀ। ਤੇ ਆਪਾਂ ਵੀ ਦਮਨ ਨੂੰ ਸਕੂਲ ਭੇਜਤਾ। ਦਮਨ ਨੂੰ ਸਕੂਲ ਭੇਜ ਕੇ ਤੇ ਹੁਣ ਆਪਣੀ ਜਿਹੜੀ ਡਿਊਟੀ ਹੈ ਦੂਜੀ ਸ਼ੁਰੂ, ਅਵਤਾਰ ਨੂੰ ਭੇਜਣਾ ਆਫਿਸ ਆਪਾਂ ਨੇ। ਇੱਧਰ ਰੱਖੀ ਆਪਾਂ ਨੇ ਆਪਣੇ ਲਈ ਚਾਹ। ਤੇ ਅਵਤਾਰ ਨਾ ਅੱਜ ਸਵੇਰੇ ਹੀ ਕੰਮ ਕਰਨ ਬਹਿ ਗਿਆ ਆਫਿਸ ਦਾ, ਕਹਿੰਦੇ ਮੇਰਾ ਕੰਮ ਬਹੁਤ ਪਿਆ ਤੇ ਮੈਂ ਕੰਮ ਕਰਨਾ। ਤੇ ਅੱਜ ਸਾਡੇ ਕੱਪੜੇ ਕੁਪੜੇ ਬਹੁਤ ਧੋਣ ਵਾਲੇ, ਉਹ ਵੀ ਧੋਵਾਂਗੇ, ਕਿਉਂਕਿ ਮੈਰਿਜ ਤੇ ਜਾਣ ਕਰਕੇ ਬਹੁਤ ਗਾਹ ਪਿਆ ਹੋਇਆ ਸੀ। ਤੇ ਇੱਧਰ ਆਪਣੀ ਗਾੜ੍ਹੀ ਜਿਹੀ ਚਾਹ ਬਣ ਗਈ ਏ ਤੇ ਹੁਣ ਆਪਾਂ ਚਾਹ ਪੀਂਦੇ ਹਾਂ। ਚਾਹ ਪੀ ਕੇ ਆਪਾਂ ਜਿਹੜੇ ਵਲੌਗ ਨੇ ਉਹ ਕਰਦੇ ਹਾਂ ਵਲੌਗ ਕੰਟੀਨਿਊ। ਇੱਧਰ ਆਪਾਂ ਨੇ ਬਣਾਉਣੀ ਹੈ ਚਟਣੀ। ਧਨੀਆ ਸਾਫ਼ ਕਰ ਲਿਆ, ਹਰੀਆਂ ਮਿਰਚਾਂ, ਟਮਾਟਰ, ਪਿਆਜ਼ ਕੱਟਾਂਗੇ, ਫਿਰ ਚਟਣੀ ਬਣਾਵਾਂਗੇ। ਓ ਹੋ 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 ਹੋ, ਚਾਹ ਉਬਲ ਚੱਲੀ, ਉਬਲ ਚੱਲੀ, ਉਬਲ ਚੱਲੀ। ਤੇ ਵਿਆਹ ਤੇ ਜੀ ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ। ਤੇ ਕਾਫੀ ਕਮੈਂਟ ਆ ਰਹੇ ਸੀ ਕਿ ਜੀ ਤੁਹਾਡੇ ਉਹ ਕੀ ਲੱਗਦੇ ਨੇ ਜਿਨ੍ਹਾਂ ਦੇ ਵਿਆਹ ਗਏ ਸੀ ਤੁਸੀਂ, ਹਨਾ? ਤੇ ਮੈਨੂੰ ਲੱਗਦਾ ਮੈਂ ਕੁਛ ਕੁ ਦੇ ਰਿਪਲਾਈ ਵੀ ਦੇ ਚੁੱਕੀ ਸੀ। ਤੇ ਉਹ ਜੀ ਸਾਡੇ ਕਾਫੀ ਕਲੋਜ਼ ਫਰੈਂਡ ਕਹਿ ਲਓ ਜਿਵੇਂ, ਬਹੁਤ ਜ਼ਿਆਦਾ ਪਿਆਰ ਹੈ ਸਾਡਾ ਉਹਨਾਂ ਨਾਲ। ਤੇ ਉਹ ਸੀ ਸਾਡੇ, ਤੇ ਉਹਨਾਂ ਨੇ ਸੁਰਮਾ ਸਰਮਾ ਵੀ ਸਾਡੇ ਕੋਲ ਪਵਾਇਆ, ਜਿਵੇਂ ਤੁਸੀਂ ਦੇਖਿਆ ਹਨਾ। ਤੇ ਅਸੀਂ ਉਹਨਾਂ ਦੀ ਭਾਬੀਆਂ ਲੱਗਦੀਆਂ, ਅਵਤਾਰ ਹੋਰੀਂ ਭਰਾ ਲੱਗਦੇ ਸੀ। ਤੇ ਅਵਤਾਰ ਹੋਰਾਂ ਦੇ ਨਾਲ ਰਹਿੰਦੇ ਰਹੇ ਨੇ ਉਹ, ਤੇ ਬੜਾ ਪਿਆਰ ਸੀ ਸਾਡਾ ਸਾਰਿਆਂ ਦਾ। ਤੇ ਤਾਂ ਕਰਕੇ ਅਸੀਂ 3 ਦਿਨ ਖੂਬ ਮੈਰਿਜ ਇੰਜੋਏ ਕੀਤੀ ਤੇ ਨਾਲ ਤੁਹਾਨੂੰ ਵੀ ਕਰਵਾਈ। ਤੇ ਚਲੋ ਜੀ, ਮੈਂ ਚਾਹ ਪੀ ਲਾਂ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ।
ਲਾਈਟ ਤਾਂ ਲਾ ਲਾਂ ਮੈਂ ਰਸੋਈ ਦੀ। ਤੇ ਲਓ ਜੀ, ਆਪਣੀ ਡਿਊਟੀ ਸ਼ੁਰੂ ਹੋ ਗਈ ਹੈ। ਸਬਜ਼ੀ ਆਪਾਂ ਰਾਤ ਬਣਾ ਲਈ ਸੀ ਤੇ ਹੁਣ ਆਪਾਂ ਨੇ ਬਣਾਉਣੀ ਹੈ ਰੋਟੀ। ਗਰਮ ਪਾਣੀ ਨਾਲ ਆਟਾ ਗੁੰਨ ਰਹੀ ਹਾਂ ਮੈਂ, ਗਰਮ ਕਰ ਲਿਆ ਕਿਉਂਕਿ ਠੰਡ ਬਹੁਤ ਜ਼ਿਆਦਾ, ਪਾਣੀ ਬਹੁਤ ਠੰਡਾ। ਜੇ ਠੰਡੇ ਪਾਣੀ ਨਾਲ ਆਟਾ ਗੁੰਨਿਆ ਨਾ ਤੇ ਆਟਾ ਸਖਤ ਜਿਹਾ ਹੋ ਜਾਂਦਾ। ਗਰਮ ਪਾਣੀ ਨਾਲ ਗੁੰਨਿਆ ਨਾਲੇ ਤਾਂ ਆਟਾ ਸੌਫਟ ਰਹਿੰਦਾ ਤੇ ਨਾਲੇ ਛੇਤੀ ਗੁੱਝ ਜਾਂਦਾ। ਦਮਨ ਆਪਣਾ ਸਕੂਲ ਚਲਾ ਗਿਆ। ਬਸ ਹੁਣ ਵੱਡੇ ਬੱਚੇ ਨੇ ਸਕੂਲ ਜਾਣਾ, ਇਹ ਤੋਂ ਬਾਅਦ ਫਿਰ ਆਪਾਂ ਫ੍ਰੀ ਆ। ਇਹ ਤੋਂ ਬਾਅਦ ਆਪਣੇ ਫ੍ਰੀ ਤਾਂ ਨਹੀਂ ਹੈਗੇ, ਆਪਣੇ ਘਰ ਦੇ ਕੰਮਕਾਰ, ਕੱਪੜੇ ਧੋਣੇ, ਸਫਾਈਆਂ ਕਰਨੀਆਂ, ਕਿਉਂਕਿ ਜਦੋਂ ਦੇ ਆਪਾਂ ਮੈਰਿਜ ਤੇ ਗਏ ਸੀ ਨਾ, ਤੁਹਾਨੂੰ ਪਤਾ ਹੀ ਘਰ ਚੋਂ ਇੱਕ ਦਿਨ ਵੀ ਚਾਹੇ ਚਲੇ ਜਾਓ, ਅਸੀਂ ਤਾਂ 4 ਦਿਨ ਬਾਹਰ ਸੀ ਤੇ ਬਹੁਤ ਗਾਹ ਪਿਆ। ਹੁਣ ਹੌਲੀ ਹੌਲੀ ਕੰਮ ਕਰਦੇ ਆ। ਆਟਾ ਗੁੰਨ ਲਈਏ ਪਹਿਲਾਂ। 10 ਵਜੇ ਦਾ ਟਾਈਮ ਹੋ ਚਲਾ, 9:45 ਵਜੇ ਦਾ, ਤੇ ਹਜੇ ਤੱਕ ਧੁੰਦ ਦੇ ਕੋਈ ਚਾਂਸ ਨਹੀਂ ਲੱਥਣ ਦੇ। ਧੁੰਦ ਐਨ ਪੂਰੀ ਫੁੱਲ ਪਈ ਹੈ। ਉਧਰ ਆਪਾਂ ਨੇ ਵੀ ਆਟਾ ਉਟਾ, ਰੋਟੀ ਪਾਣੀ ਬਣਾਤਾ, ਗੁੰਨ ਗੁੰਨ ਲਿਆ ਸੀ। ਤੇ ਅੱਜ ਨਾ ਮੈਂ ਆਪਣਾ ਸਿਰ ਧੋਣਾ, ਜਿੱਦਾਂ ਦਾ ਕਲਰ ਲਵਾਇਆ ਸਿਰ ਨਹੀਂ ਧੋਤਾ, ਕਿਉਂਕਿ ਮੇਰੇ ਸਿਰ 'ਚ ਨਾ ਬੜੀ ਖੁਰਕ ਹੁੰਦੀ ਸੀ, ਕੰਘੀ ਵੀ ਨਹੀਂ ਫਿਰਦੀ, ਕਿਉਂਕਿ ਜਿਹੜੇ ਕੰਘੀ ਵੀ ਨਹੀਂ ਫਿਰਦੀ, ਜਿਹੜੇ ਛੋਟੇ ਛੋਟੇ ਜਿਹੇ ਮਤਲਬ ਫੁੰਸੀਆਂ ਜਿਹੀਆਂ ਹੋਈਆਂ ਸੀ। ਅੱਜ ਮੈਂ ਸਿਰ ਤੇਲ ਲਾ ਕੇ ਫਿਰ ਸਿਰ ਧੋਊਂਗੀ। ਤੇ ਬਾਹਰ ਦਾ ਮਾਹੌਲ ਹਜੇ ਵੀ ਉਹੀ ਹਾਲ ਆ, ਹਜੇ ਵੀ ਧੁੰਦ ਕੋਈ ਨਹੀਂ ਲੱਥੀ। ਮੈਨੂੰ ਲੱਗਦਾ ਹਵਾ ਚੱਲ ਰਹੀ, ਸ਼ਾਇਦ ਹੁਣ ਲੱਥ ਜੇ ਧੁੰਦ। ਤੇ ਲਓ ਜੀ, ਹੁਣ ਮੈਂ ਪਾਵਾਂ ਪਹਿਲਾਂ ਮਸ਼ੀਨ 'ਚ ਕੱਪੜੇ, ਕੱਪੜੇ ਪਾ ਕੇ ਮਸ਼ੀਨ 'ਚ ਫਿਰ ਜਿਹੜੇ ਬਾਕੀ ਦੇ ਕੰਮ ਨੇ ਰਹਿੰਦੇ ਖੁੰਦੇ ਉਹ ਕਰਦੇ ਹਾਂ। ਠੀਕ ਹੈ ਜੀ। ਇੱਕ ਭੈਣ ਦਾ ਕੋਰੀਅਰ ਜਾਣਾ, ਉਹ ਕਰਵਾਉਣਾ। ਤੇ ਮੇਰਾ ਦੀਵਾਨ ਤੇ ਗਾਹ ਇੰਨਾ ਪਿਆ ਹੋਇਆ ਨਾ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਇੱਕ ਸੂਟ ਆਪਾਂ ਇਹਦੇ ਨਾਲ ਦਾ ਰੈਡੀ ਕਰਨਾ, ਹੋਰ ਕੁੜਤੀ ਰੈਡੀ ਕਰਨੀ ਹੈ ਇਹਦੇ ਨਾਲ, ਲਹਿੰਗਾ। ਇਹ ਤਾਂ ਪੂਰਾ ਸੂਟ ਹੈ, ਇਹਦੇ ਨਾਲ ਕੁੜਤੀ ਰੈਡੀ ਕਰਨੀ ਹੈ। ਠੀਕ ਹੈ ਜੀ। ਤੇ ਇਹਦੇ ਨਾਲ ਦੇ ਆਪਾਂ ਕੋਲ ਕਾਫੀ ਕਲਰ ਆਏ ਨੇ ਜੀ ਬਰੋਕੇਟ ਦੇ ਵਿੱਚ। ਇਹ ਮੈਂ ਆਪਣਾ ਰੈਡੀ ਕਰਵਾਉਣਾ, ਅੱਜ ਕਾਰੀਗਰ ਕੋਲ ਜਾਣੇ ਨੇ ਕੱਪੜੇ ਇਹ, ਮੈਂ ਜ਼ਰੂਰ ਦਿਖਾਊਂਗੀ ਤੁਹਾਨੂੰ। ਇਹ ਬਰੋਕੇਟ ਦੀ ਸ਼ਰਟ ਹੈ, ਪਿਓਰ ਕਰੇਪ ਦੀ ਬਾਟਮ ਹੈ ਤੇ ਆਪਾਂ ਰੈਡੀ ਕਰਵਾਉਣੇ ਨੇ। ਬਸ ਆ ਸਾਰਾ ਖਲਾਰਾ ਪਿਆ, ਹੌਲੀ ਹੌਲੀ ਸਾਂਭਦੀ ਹਾਂ, ਬਾਕੀ ਤੁਹਾਨੂੰ ਫਿਰ ਹੋ ਗਿਆ। ਤੇ ਸਾਡਾ ਨਾ ਗੈਸ ਜਿਹੜਾ ਨਾ ਬੜਾ ਖਰਾਬ ਹੋ ਰਿਹਾ 2-4 ਦਿਨ ਤੋਂ। ਪਹਿਲਾਂ ਵੀ ਇੱਕ ਦਿਨ ਮੈਂ ਤੁਹਾਨੂੰ ਲੱਗਦਾ ਵਲੌਗ 'ਚ ਦੱਸਿਆ ਸੀ, ਮੈਂ ਕੁਝ ਕਰਦੀ ਪਈ ਹਾਂ, ਪਿੱਛੇ ਪੈਪ ਨੂੰ ਅੱਗ ਲੱਗ ਗਈ। ਤੇ ਅੱਜ ਵੀ ਸਵੇਰੇ ਜਦੋਂ ਮੈਂ ਚਾਹ ਧਰੀ ਤੇ ਉਦੋਂ ਵੀ ਪਾਈਪ ਨੂੰ ਅੱਗ ਲੱਗ ਗਈ। ਪਿੱਛੇ ਨਾ ਆਹ ਜਿਹੜਾ ਪੈਪ ਹੈ, ਇੱਥੇ ਅੱਗ ਲੱਗ ਜਾਂਦੀ ਇੱਧਰੋਂ ਜਾ ਕੇ, ਕੰਮ ਖਰਾਬ ਆ। ਮੈਨੂੰ ਲੱਗਦਾ ਚੁੱਲ੍ਹੇ ਖਰਾਬ ਹੋ ਗਏ ਨੇ ਜਾਂ ਪੈਪ ਖਰਾਬ ਆ। ਅਵਤਾਰ ਨੇ ਹੁਣ ਕੀਤਾ ਤਾਂ ਹੈਗਾ ਠੀਕ, ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਆਵਾਜ਼ ਨਹੀਂ ਆ ਰਹੀ, ਹੁਣ ਆਵਾਜ਼ ਆ ਰਹੀ ਹੈ?
ਹਾਂ, ਗੈਸ ਔਨ ਕੀਤਾ ਥੱਲੋਂ?
ਨਹੀਂ, ਉਹ ਉੱਥੋਂ ਔਨ ਕੀਤਾ ਹੋਇਆ, ਆਵਾਜ਼ ਦੇਖ ਆ ਰਹੀ ਹੈ?
ਹਾਂ, ਪਹਿਲਾਂ ਬੜਾ ਸ਼ਾਂ ਸ਼ਾਂ ਕਰਦਾ ਸੀ ਇੱਥੋਂ। ਪਹਿਲਾਂ ਨਾ ਗੈਸ ਐਵੇਂ ਆਵਾਜ਼ ਆਈ ਜਾਂਦੀ ਸੀ ਜਿਵੇਂ ਗੈਸ ਲੀਕ ਹੋ ਰਹੀ ਹੈ। ਹੁਣ ਠੀਕ ਕਰਤਾ, ਹੁਣ ਨਹੀਂ ਆ ਰਹੀ। ਬਹੁਤ ਕੰਮ ਖਰਾਬ, ਸਵੇਰੇ ਅੱਗ ਲੱਗੀ, ਮੈਂ ਤਾਂ ਸੱਚੀ ਡਰ ਗਈ ਜੀ। ਮੈਂ ਫਟਾਫਟ ਫਟਾਫਟ, ਮੈਨੂੰ ਕੁਝ ਪਤਾ ਨਾ ਲੱਗਿਆ, ਮੈਂ ਕਿਹਾ ਹਾਏ ਅਵਤਾਰ ਅੱਗ ਲੱਗ ਗਈ, ਹਾਏ ਅੱਗ ਲੱਗ ਗਈ, ਫਟਾਫਟ ਸਿਲੰਡਰ ਥੱਲੋਂ ਬੰਦ ਕੀਤਾ। ਆ ਦਮੂ ਦੇ ਕੰਮ ਦੇਖ ਲਓ, ਅਗਰਬੱਤੀ ਲਾਉਣ ਲੱਗਿਆ ਨਾ, ਆ ਸਾਰਾ ਬਟਨ ਕਾਲਾ ਕਰਤਾ, ਕਹਿੰਦੀ ਮੈਂ ਜਾਣ ਕੇ ਕੀਤਾ। ਦੇਖੋ, ਹੈ ਇਹਦੇ ਪੁੱਠੇ ਕੰਮ ਦਮੂ ਦੇ।
ਮੈਂ ਦਮੂ ਉਹੀ ਗੱਲ ਵਧ ਹੀ ਗਈ ਏ, ਹੈ ਹਜੇ ਨਿਆਣੀ ਹੋਈ ਏ, ਅਕਲ ਘੱਟ ਹੀ ਏ, 10ਵੀਂ ਕਲਾਸ ਚ। ਕੱਲ੍ਹ ਹੁਣ ਕਿਹੜਾ ਕਹਿ ਰਿਹਾ ਦਮੂ ਨੂੰ, ਬੇਟਾ ਤੁਸੀਂ ਕੀ ਕਰਦੇ ਹੋ, ਕਿਹੜਾ ਕੋਰਸ ਕਰਦੇ ਹੋ? ਮੈਂ ਕੋਰਸ ਕਿਹੜਾ ਕਰਦੀ ਏ, ਇਹ ਤਾਂ ਹਜੇ 10ਵੀਂ ਚ ਫਿਰਦੀ ਏ। ਹੋ ਜਾਓ ਰੈਡੀ ਫਟਾਫਟ।
ਹੋ ਤੁਸੀਂ ਬਸ।
ਬਸ ਬਸ, ਮੇਰਾ ਕੰਮ ਤਿਆਰ ਆ, ਤੁਸੀਂ ਰੈਡੀ ਹੋਵੋ ਤੁਸੀਂ।
ਤੁਸੀਂ ਰੋਟੀਆਂ ਤੇ ਧਿਆਨ ਦਿਓ ਫਟਾਫਟ।
ਮੇਰਾ ਰੋਟੀਆਂ ਵੱਲ ਹੀ ਧਿਆਨ ਹੈ, ਤੁਸੀਂ ਆਪਣਾ ਕੰਮ ਕਰੋ ਫਟਾਫਟ, ਮੇਰਾ ਧਿਆਨ ਹੀ ਹੈ ਰੋਟੀਆਂ ਵੱਲ। ਮੈਨੂੰ ਤੁਸੀਂ ਕਹਿ ਰਹੇ ਛੇਤੀ ਕਰ, ਛੇਤੀ ਕਰ, ਆਪ ਤੁਹਾਡੀਆਂ ਅਜੇ ਤੱਕ ਜਰਾਬਾਂ ਨਹੀਂ ਪਈਆਂ ਹੈਂ।
ਜਰਾਬਾਂ ਪਾਉਣ ਨੂੰ ਟਾਈਮ ਲੱਗਦਾ, ਤੁਸੀਂ ਰੋਟੀ ਨੂੰ ਧਿਆਨ ਦਿਓ।
ਆ ਬਸ ਤੁਹਾਨੂੰ ਤਾਂ ਰੋਟੀਆਂ ਵੱਲ ਹੀ ਧਿਆਨ, ਰੋਟੀ ਵੱਲ ਧਿਆਨ ਦਿਓ, ਰੋਟੀ ਕੰਨੀ ਧਿਆਨ ਦਿਓ, ਰੋਟੀ ਕੰਨੀ। ਆਪ ਤੁਸੀਂ ਮੈਨੂੰ ਲੱਗਦਾ ਇਹ ਨਾ 8 ਵਜੇ ਦੇ ਵੜੇ ਨੇ ਬਾਥਰੂਮ 'ਚ ਨਹਾਉਣ, ਕਦੇ ਕੁਛ ਕਰਨਾ, ਕਦੇ ਬਰੱਸ਼ ਕਰਨਾ, ਕਦੇ ਕੁਛ ਕਰਨਾ।
ਓ ਹੋ ਹੋ ਹੋ, 8 ਵਜੇ ਦੇ।
ਹੁਣ 9:45 ਵਜੇ ਤੁਸੀਂ ਬਾਹਰ ਨਿਕਲੇ ਹੋ, ਹੁਣ ਤੁਸੀਂ ਮਸਾਂ ਕੱਪੜੇ ਪਾਏ ਨੇ ਤੇ ਕੱਪੜੇ ਆਹੀ ਪਾ ਲਏ ਫਿਰ।
ਬਾਰਾਂ।
ਆਹ ਸ਼ਰਟ ਤਾਂ ਪ੍ਰੈਸ ਕਰਨ ਵਾਲੀ ਕੱਲ੍ਹ ਧੋਤੀ ਮੈਂ।
ਇਹਨਾਂ ਨੂੰ ਕਿਹੜਾ ਪਤਾ ਲੱਗਦਾ ਹੈ।
ਹਾਂ, ਉੱਤੇ ਜੈਕਟ ਪੈ ਜਾਣੀ ਹੈ। ਚਲੋ ਹੋ ਜਾਓ, ਆ ਜਾਓ, ਰੋਟੀ ਖਾ ਲਓ, ਬਣੀ ਪਈ ਰੋਟੀ, ਆਓ ਫਟਾਫਟ।
ਸਰਦੀਆਂ 'ਚ ਇਹੀ ਤਾਂ ਮੌਜ ਹੈ।
ਹਾਂ, ਸਰਦੀਆਂ 'ਚ ਇਹ ਹੈ ਕਿ ਉੱਪਰਲੇ ਕੱਪੜੇ ਜਿਵੇਂ ਮਰਜ਼ੀ ਪਾ ਲਓ, ਪ੍ਰੈਸ ਕਰਨ ਦੀ ਲੋੜ ਨਹੀਂ, ਕਿ ਨਹੀਂ?
ਹਾਂ।
ਗਰਮੀਆਂ 'ਚ ਔਖਾ ਹੋ ਜਾਂਦਾ, ਪਰ ਗਰਮੀਆਂ 'ਚ ਤਾਂ ਜੀਨਾਂ ਵੀ ਨਹੀਂ ਪ੍ਰੈਸ ਹੁੰਦੀਆਂ, ਜੀਨਾਂ ਵੀ ਐਂ ਪੈ ਜਾਂਦੀਆਂ ਨੇ।
ਹੂੰ।
ਮੂੰਹ ਤਾਂ ਤਾਂ ਚੁੱਕੋ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੀ ਕਰਾਂ ਯਾਰ, ਮੈਂ ਕਿੱਥੇ ਕਿੱਥੇ ਜਾਵਾਂ?
ਮੈਂ ਕੱਲੀ ਤੇ ਮਲਾਜੇਦਾਰ ਵਾਲੇ।
ਹੋਰ।
ਉਹ ਕੰਮ ਹੋ ਗਿਆ।
ਆ ਦੇਖ, ਇਹ ਟੋਂ ਟੋਂ ਕਰ ਰਿਹਾ ਹੈ, ਕਿਸੇ ਦੇ ਆਉਣ ਦੀ ਸੰਭਾਵਨਾ ਹੋਈ ਹੈ, ਫੋਨ ਆਉਣ ਦੀ।
ਹਾਂ,
ਇਹ ਤਾਂ ਹੀ ਟੋਂ ਟੋਂ ਕਰੀ ਜਾਂਦਾ ਇਹ।
ਕਹਿੰਦੇ ਛੇਤੀ ਆ ਜਾਓ। ਇੱਕ ਸੱਚ ਭੈਣ ਕਹਿ ਰਹੀ ਸੀ ਥਾਣੇਦਾਰ ਨਾ ਕਹੋ, ਕਹਿੰਦੇ ਇਹਨਾਂ ਨੂੰ, ਇਹ ਬੈਂਕ 'ਚ ਮੈਨੇਜਰ ਨੇ ਤੇ ਬੈਂਕ ਮੈਨੇਜਰ ਹੀ ਕਹੋ, ਥਾਣੇਦਾਰ ਨਾ ਕਹੋ।
ਹੂੰ।
ਉਹ ਤਾਂ ਭੈਣੇ ਮਜ਼ਾਕ ਚੱਲ ਰਿਹਾ ਸੀ, ਕਈ ਕਈ ਭੈਣਾਂ ਭਰਾਵਾਂ ਦੇ ਬੜੇ ਕਮੈਂਟ ਆ ਰਹੇ ਕਿ ਭਾਜੀ ਥਾਣੇਦਾਰ ਲੱਗਦੇ ਨੇ, ਭਾਜੀ SHO ਲੱਗਦੇ, ਤਾਂ ਅਸੀਂ ਕਹਿਤਾ, ਨਹੀਂ ਤੇ ਥਾਣੇਦਾਰ ਤਾਂ ਕਿੱਥੇ, ਉਹ ਸਾਨੂੰ ਪਤਾ ਹੀ ਹੈ ਕਿ ਇਹ ਬੈਂਕ ਮੈਨੇਜਰ ਨੇ, ਥਾਣੇਦਾਰ ਤਾਂ ਹੈ ਨਹੀਂ, ਹਨਾ?
ਹਾਂ, ਕੀ ਗੱਲ ਹੈ? ਪਰ ਲੱਗਦਾ ਸੀ ਨਾ।
ਨਹੀਂ ਨਾ, ਉਹਨਾਂ ਨੇ ਕਿਹਾ ਨਹੀਂ, ਕਹਿਣਾ ਹੀ ਨਹੀਂ ਹੈਗਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਲਓ ਜੀ, ਅਵਤਾਰ ਹੁੰਦੇ ਪਏ ਨੇ ਰੈਡੀ। ਓਨਾ ਚਿਰ ਆਪਾਂ ਨੇ ਇੱਕ ਕੱਪੜੇ ਜਿਹੜੇ ਈਜੀ ਵਾਲੇ ਹਨ ਉਹ ਧੋ ਕੇ ਆਪਾਂ ਨੇ ਸੁੱਕਣੇ ਪਾ ਦਿੱਤੇ ਨੇ, ਤੇ ਸਿਰਫ ਹੁਣ ਆਪਣੇ ਰਹਿ ਗਏ ਗਲਾਸ, ਉਹ ਧੋਨੇ ਆ। ਤੇ ਬਾਕੀ ਧੁੱਪ ਦੇ ਚਾਂਸ ਤਾਂ ਲੱਗਦੇ ਤਾਂ ਹੈਗੇ ਨੇ ਨਿਕਲੇਗੀ, ਪਰ ਜੇ ਨਹੀਂ ਵੀ ਨਿਕਲੀ ਤੇ ਚਲੋ ਆਪਾਂ ਅੰਦਰ ਹੀਟਰ ਤੇ ਪਾ ਲਾਂਗੇ, ਕਿਉਂਕਿ ਜਾਣ ਕਰਕੇ ਨਾ ਕੱਪੜੇ ਕਾਫੀ ਦਿਨਾਂ ਦੇ ਮਤਲਬ ਜਮ੍ਹਾਂ ਹੋ ਗਏ ਤੇ ਬਹੁਤ ਜ਼ਿਆਦਾ ਭਰਿਆ ਪਿਆ, ਦਿਲ ਕਾਹਲਾ ਪੈ ਰਿਹਾ ਕਿ ਵਾਸ਼ਿੰਗ ਮਸ਼ੀਨ ਭਰੀ ਪਈ ਹੈ। ਆਪਾਂ ਈਜੀ ਵਾਲੇ ਧੋਤੇ ਨੇ, ਸਿਰਫ ਦੂਜੇ ਰਹਿ ਗਏ ਨੇ, ਉਹ ਆਪਾਂ ਹੌਲੀ ਹੌਲੀ ਧੋਨੇ ਆ। ਠੀਕ ਹੈ ਜੀ, ਤੇ ਪਹਿਲਾਂ ਆਪਾਂ ਇਹਨਾਂ ਨੂੰ ਤੋਰ ਲਈਏ ਆਫਿਸ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਹਜੇ ਮੈਂ ਰੋਟੀ ਵੀ ਖਾਣੀ ਹੈ ਤੇ ਸਿਰ ਨੂੰ ਤੇਲ ਤੂਲ ਵੀ ਲਾਉਣਾ। ਬਾਕੀ ਤੁਹਾਨੂੰ ਮੈਂ ਦੱਸਦੀ ਹਾਂ ਅੱਜ ਕਿ ਜਿਹੜਾ ਮੈਂ ਕਲਰ ਲਾਇਆ ਸੀ ਉਹਦੇ ਨਾਲ ਮੇਰਾ ਕੀ ਬਣਿਆ। ਠੀਕ ਹੈ ਜੀ, ਚਲੋ ਪਹਿਲਾਂ ਇਹਨਾਂ ਨੂੰ ਭੇਜੀਏ ਆਪਾਂ, ਬਹੁਤ ਠੰਡ ਹੋਈ ਪਈ। ਟਿਫਨ ਪੈਕ ਕਰਤਾ, ਤੁਹਾਡਾ ਧਿਆਨ ਨਹੀਂ ਹੈਗਾ ਟਿਫਨ ਵੱਲ, ਤੁਸੀਂ ਤਾਂ ਹੋਰ ਹੀ ਕੰਮਾਂ 'ਚ ਬਿਜੀ, ਕਦੇ ਲੈਪਟਾਪ ਖੋਲ੍ਹ ਲਿਆ, ਕਦੇ ਕੁਛ ਕਰ ਲਿਆ। ਦਵਾਂ
ਕਿੱਥੇ ਆ?
ਲੱਭੋ ਕਿੱਥੇ ਭਲਿਆ, ਵੇਖਨੀ ਆ ਲੱਭਦੇ ਕਿ ਨਹੀਂ। ਕੱਲ੍ਹ ਵੀ ਉੱਥੇ ਟਿਫਨ ਨਾ ਟੇਬਲ ਤੇ ਪਿਆ ਰਹਿ ਗਿਆ। ਆਏ ਪਿੱਛੇ ਕੋਟ ਨੂੰ ਕੀ ਲਾ ਲਿਆ, ਸਾਰਾ ਜੈਕਟ ਖਰਾਬ ਕਰ ਲਈ ਜੈਕਟ। ਆਹ ਤਾਂ ਕੰਮ ਖਰਾਬ ਹੋ ਗਿਆ। ਕੀ ਕਿੱਥੋਂ ਲਾਇਆ ਕਾਲਸ ਪੂਰੀ ਫੁੱਲ? ਕੱਲ੍ਹ ਬਾਹਰੋਂ ਹੀ ਲਾਈ ਮੈਨੂੰ ਲੱਗਦਾ ਕਿਤੋਂ।
ਦੱਸਾਂ ਕੀ ਹੈ, ਕੱਲ ਬੜੀ ਮਾੜੀ ਹੋਈ।
ਹਾਂ ਹੂੰ
ਮੁੰਡਾ ਕਹਿੰਦਾ ਆਪਾਂ ਇੱਧਰ ਨਿਕਲ ਜਾਂਦੇ ਆ। ਉੱਥੇ ਅੱਗੇ ਨਾ ਮਾਲ ਗੱਡੀ ਖੜੀ ਸੀਗੀ। ਮਾਲ ਗੱਡੀ ਇੰਨੀ ਕੁ ਲੰਬੀ, ਕੀ ਕਰੀਏ ਕੀ? ਫਿਰ ਥੱਲੇ ਹੋ ਗਏ।
ਉਹ ਸਾਰੀ ਪਿੱਛੇ ਜੈਕਟ ਖਰਾਬ ਕਰ।
ਉੱਥੇ ਹੀ ਹੋਇਆ।
ਚੇਂਜ ਕਰੋ ਜਾਂ ਲਿਆਓ ਸਾਫ਼ ਕਰੋ। ਲਾਓ ਇਹਨੂੰ ਸਾਫ਼ ਕਰੋ, ਮੈਂ ਟਿਫਨ ਦੇਣੀ ਆ ਤੁਹਾਨੂੰ।
ਤੂੰ ਪੈਕ ਨਹੀਂ ਕੀਤਾ?
ਉਹ ਪੈਕ ਕੀਤਾ ਪਿਆ, ਟਿਫਨ ਫੜਾਨੀ ਆ।
ਐ ਨਾ ਕਰਿਆ ਕਰ ਯਾਰ।
ਤੁਸੀਂ ਜੋ ਮਰਜ਼ੀ ਕਰੋ। 10:30 ਹੋ ਗਏ, ਦੇਖ ਲਓ ਸਵੇਰ ਦੇ।
10 ਕੱਲ ਪਟਰੀ ਥੱਲੇ ਨਿਕਲੇ ਤਾਂ ਉੱਥੇ ਵੱਜਿਆ ਸਾਰਾ ਕੁਛ।
ਕਰੋ ਸਾਫ਼ ਇਹਨੂੰ ਕਰੋ। ਲਓ ਫੜੋ ਟਿਫਨ। ਆ ਤਾਰ ਤੁਹਾਡੀ ਟਿਫਨ ਦੀ ਨਾ ਇੱਥੇ ਪਈ ਸੀ, ਉੱਤੇ ਪਈ ਆ। ਇਹਦੇ ਵਿੱਚ ਚਟਣੀ ਹੈ, ਮੈਂ ਚਟਣੀ ਵਿੱਚ ਤਾਂ ਨਹੀਂ ਪਾਈ, ਤੁਸੀਂ ਗਰਮ ਕਰ ਲੈਂਦੇ ਹੋ ਫਿਰ। ਠੀਕ ਹੈ। ਲਓ ਜੀ, ਆਪਾਂ ਜੈਕਟ ਸਾਫ਼ ਨਹੀਂ ਕੀਤੀ, ਆਪਾਂ ਨੇ ਕੱਪੜੇ ਹੀ ਚੇਂਜ ਕਰ ਲਏ।
ਉਹਦੇ ਵਿੱਚ ਹੀ।
ਕਹਿੰਦੇ ਜੈਕਟ ਸਾਫ਼ ਨਹੀਂ ਹੋ ਰਹੀ ਮੇਰੀ।
ਓਏ।
ਬਾਅਦ ਚ ਕਰ ਲਿਓ।
ਐ ਨਹੀਂ ਹੁੰਦਾ ਮਾਰਕੀਟ ਦੇ ਵਿੱਚ।
ਮਾਰਕੀਟ 'ਚ ਐਂ ਹੁੰਦਾ। ਚਟਣੀ ਵਿੱਚ ਪਾ ਲਓਗੇ, ਹੱਥ ਫੜ ਕੇ ਖੜਨੀ ਹੈ ਨਾ।
ਯਾਰ, ਇਹ ਚੀਜ਼ਾਂ ਅੱਡ ਅੱਡ ਮੈਂ ਚੰਗਾ ਲੱਗਦਾ।
ਫਿਰ ਵਿੱਚ ਤੁਸੀਂ ਗਰਮ ਕਰ ਲੈਂਦੇ ਟਿਫਨ ਦੇ।
ਕੋਈ ਨਹੀਂ, ਉਬਲੀ ਉਬਲੀ ਚਟਨੀ ਖਾ ਲਾਂਗੇ।
ਆਹੋ, ਉਬਲੀ ਚਟਣੀ ਖਾ ਲਾਂ। ਆ ਹੁਣ ਧੋਣੀ ਪੈਣੀ, ਦੱਸ ਕੱਲ ਧੋਤੀ ਪਾਈ ਸੀ, ਕੀ ਨਾਸ ਮਾਰਤਾ ਜੈਕਟ ਦਾ ਸਾਰੀ ਦਾ। ਹੁਣ ਧੋਣੀ ਪੈਣੀ ਮੈਨੂੰ। ਚਲੋ ਬਾਏ ਬਾਏ, ਜਾਂਦੇ ਮੋਟਰ ਚਲਾ ਦਿਓ।
ਮੋਬਾਈਲ ਪਰਸ ਤੇ ਮੇਰਾ ਬਈ।
ਕਿੱਥੇ ਆ? ਇਹਦੇ ਚ ਪਾਇਆ ਸੀ ਪਰਸ 'ਚ। ਕੀ ਰੁਪਈਆ ਹੋਣਾ ਨਹੀਂ ਮੈਨੂੰ ਲੱਗਦਾ। ਵੇਖ, ਦਿਖਾਓ, ਦਿਖਾਓ। ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਦਿਖਾਓ, ਹੈਗੇ ਪੈਸੇ?
ਕਾਰਡ ਤਾਂ ਹੈਗੇ ਨੇ।
ਹਾਂ, ਇਹ ਤਾਂ ਗੱਲ ਹੈਗੀ। ਚਲੋ ਵਧੀਆ ਵਧੀਆ।
ਅਸਲ ਤਾਂ ਕਾਰਡਾਂ ਨਾਲ ਭਰਿਆ ਹੋਇਆ, ਦੇਖੋ।
ਠੀਕ, ਹਾਂ, ਪੈਸੇ ਵੇਖ ਲਓ, ਪੈਸੇ ਕਿੰਨੇ? 200 ਰੁਪਈਆ ਬਸ। ਚਲੋ ਕੋਈ ਗੱਲ ਨਹੀਂ, ਤੁਸੀਂ ਕਿਹੜਾ ਕਿਤੇ ਦਫ਼ਤਰੋਂ ਬਾਹਰ ਜਾਣਾ ਕਿ ਨਹੀਂ? ਜਾਓ, ਮੇਰੀ ਗੱਲ ਸੁਣੋ, ਜੇ ਧੁੱਪ ਨਿਕਲੀ ਨਾ, ਮੇਰੇ ਨਾਲ ਬਾਜ਼ਾਰ ਜਾਣਾ ਪੈਣਾ। ਮੈਨੂੰ ਛੱਡ ਕੇ ਆ ਜਿਓ ਚਾਹੇ, ਜਾਂ ਮੈਨੂੰ ਬੱਸੇ ਚੜ੍ਹਾ ਦਿਓ। ਮੇਰੇ ਦੁਪੱਟੇ ਡਾਈ ਕਰਨ ਵਾਲੇ ਨੇ, ਠੀਕ ਹੈ? ਚਲੋ ਜੀ, ਕੰਮ ਆਪਾਂ ਨੇ ਨਿਬੇੜ ਲਏ ਨੇ ਮਾੜੇ ਮੋਟੇ, ਹੁਣ ਆਪਾਂ ਧੋਈਏ ਕੱਪੜੇ। ਤੇ ਚਲੋ ਤੁਸੀਂ ਜਾਓ ਹੁਣ।
ਫੋਨ ਕਰਕੇ ਦੱਸ ਦੀ ਵੀ ਇਸ ਟਾਈਮ ਸੈਟਿੰਗ ਮੇਰੀ ਪੂਰੀ ਹੈ।
ਠੀਕ ਹੈ, ਠੀਕ ਹੈ, ਬਸ ਮੈਂ ਜਦੋਂ ਫ੍ਰੀ ਹੁੰਦੀ ਹਾਂ ਤਾਂ ਦੱਸ ਦਾਂਗੀ, ਠੀਕ ਹੈ? ਹਾਂ ਹਾਂ, ਠੀਕ ਹੈ।
ਓਕੇ।
ਮੋਟਰ ਚਲਾ ਦਿਓ motor. Bye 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 bye. ਦੁੱਧ ਫੜਾ ਦਿਓ, ਦੁੱਧ ਰਹਿ ਗਿਆ ਥੱਲੇ।
ਇੱਧਰੋਂ ਆ ਜਾਂਦਾ ਯਾਰ, ਥੱਲੇ ਯਾਰ।
ਹਾਂ, ਇੱਥੇ ਭਾਵੇਂ ਡੋਲੂ ਡਿੱਗ ਜੇ। ਇੱਥੋਂ ਡੋਲੂ ਫੜ ਲੈਣਾ, ਥੱਲੇ ਕੋਈ ਜਾਂਦਾ ਹੀ ਨਹੀਂ ਦੁੱਧ ਲੈਣ। ਉਹ ਪਿਆ ਡੋਲੂ। ਜਿਹੜੀ ਸਵੈਟ ਸ਼ਰਟ ਪਾਈ, ਠੰਡ ਨਹੀਂ ਲੱਗਣੀ? ਇੰਨੀ ਨਹੀਂ, ਉੱਤੇ ਆਓ, ਮੈਂ ਨਹੀਂ ਆਉਂਦੀ ਹੁੰਦੀ ਹੁਣ ਥੱਲੇ। ਇੱਥੋਂ ਦੀ ਫੜਾਓ, ਸਟੰਟ ਖੇਲੋ ਸਟੰਟ। ਦੇਖਿਓ ਕਿਤੇ ਦੁੱਧ ਦਾ ਕਰ ਦੋ ਕੰਮ। ਹੋਰ ਆ ਜਾਓ ਉੱਤੇ। ਚਲੋ ਚਲੋ ਜੀ, ਹੁਣ ਆਪਾਂ ਕਰਦੇ ਆ ਦੁੱਧ ਗਰਮ। ਦੁੱਧ ਗਰਮ ਰੱਖ ਕੇ ਤੇ ਨਾਲ ਧੋਨੇ ਆਪਾਂ ਕੱਪੜੇ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਨੇ ਧੋਣ ਵਾਲੇ, ਕਿੱਲੀਆਂ ਕੁੱਲੀਆਂ ਸਭ ਭਰੀਆਂ ਪਈਆਂ ਨੇ। ਚਲੋ ਮੈਂ ਅਵਤਾਰ ਨੂੰ ਕਹਿ ਦਾਂ ਮੋਟਰ ਚਲਾ ਦੋ, ਨਹੀਂ ਤਾਂ ਫਿਰ ਭੁੱਲ ਜਾਣਗੇ।
ਮੋਟਰ ਚਲਾਤੀ? ਦੇਖਿਆ, ਚਲਾ ਦੋ। ਕੱਪੜੇ ਧੋਣੇ ਨੇ। ਚਲੋ ਜੀ, ਮੈਂ ਕੱਪੜੇ ਧੋ ਲਾਂ, ਹੁਣ ਆਪਾਂ ਤੁਹਾਨੂੰ ਠਹਿਰ ਕੇ ਹੀ ਮਿਲਾਂਗੇ, ਠੀਕ ਹੈ? ਚਾਰ ਚੁਫੇਰੇ ਕੱਪੜੇ ਹੀ ਕੱਪੜੇ। ਅਸੀਂ ਆ ਕੇ ਕੱਪੜੇ ਕੁੱਪੜੇ ਧੋਤੇ, ਕਿਉਂਕਿ ਸਾਰੇ ਕੱਪੜੇ ਪਏ ਹਨ ਧੋਣ ਵਾਲੇ ਤੇ ਆਪਾਂ ਨੇ ਧੋਤੇ ਨੇ ਇੱਧਰ। ਤੇ ਅੱਜ ਮੌਸਮ ਵੀ ਸਾਫ਼ ਹੈ, ਧੁੱਪ ਲੱਗੀ ਹੋਈ ਹੈ। ਜੋ ਰਜਾਈਆਂ ਦੇ ਗਲਾਫ, ਬੈੱਡ ਸ਼ੀਟਾਂ ਹਨਾ, ਸਾਰੇ ਕੱਪੜੇ ਧੋਤੇ। ਬਸ ਹੁਣ ਥੋੜਾ ਬਹੁਤੇ ਸਾਂਭਣ ਵਾਲੇ ਰਹਿ ਗਏ ਨੇ। ਤੇ ਦੁਪਹਿਰ ਹੋ ਗਈ ਹੈ ਤੇ ਦਮਨ ਗਈ ਹੈ ਸਕੂਲ, ਆਉਂਦੀ ਹੈ ਤੇ ਫਿਰ ਆਪਾਂ ਮਿਲਦੇ ਹਾਂ। ਮੈਂ ਇਹਨਾਂ ਨੂੰ ਫੋਲਡ ਕਰ ਲਾਂ ਪਹਿਲਾਂ। ਤੇ ਲਓ ਜੀ, ਆਪਣਾ ਕੱਪੜੇ ਧੋ ਕੇ ਸੁਕਾ ਕੇ ਅੰਦਰ ਰੱਖਤੇ ਤੇ ਜਿਹੜੇ ਕੁਝ ਹੋਰ ਧੋਣ ਵਾਲੇ ਸੀ, ਉਹ ਵੀ ਮੈਂ ਮਸ਼ੀਨ ਲਾ ਰੱਖੀ, ਉਹ ਵੀ ਧੋ ਰਹੀ ਹਾਂ। ਤੇ ਨਾਲ ਦੀ ਨਾਲ ਮੈਂ ਸੁੱਕਣੇ ਪਾਈ ਜਾ ਰਹੀ ਹਾਂ ਇੱਧਰ, ਕਿਉਂਕਿ ਥੋੜ੍ਹੀ ਜਿਹੀ ਧੁੱਪ ਹੈਗੀ ਹੈ, ਤਾਂ ਕਰਕੇ ਮੈਂ ਕਿਹਾ ਨਾਲ ਦੀ ਨਾਲ ਸੁੱਕ ਜਾਣਗੇ। ਤੇ ਮੈਂ ਲੱਗੀ ਸੀ ਤੁਹਾਡੇ ਸਵਾਲਾਂ ਦਾ ਜਵਾਬ ਦੇਣ। ਕਾਫੀ ਕਮੈਂਟ ਆ ਰਹੇ ਸੀ ਜਿਹੜੇ ਪਿੱਛੇ ਵੀਡੀਓ ਪਾਈਆਂ ਸੀ ਕਿ ਜਿਹੜਾ ਮੈਂ ਹੇਅਰ ਕਲਰ ਕਰਵਾਇਆ ਉਹ ਕਿਹੜਾ, ਜ਼ਰੂਰ ਦੱਸਿਓ, ਅਲਰਜੀ ਹੋਈ ਕਿ ਨਹੀਂ ਹੋਈ, ਹਨਾ। ਤੇ ਕਿਉਂਕਿ ਕਾਫੀ WhatsApp ਤੇ ਮੈਸੇਜ ਆ ਰਹੇ ਸੀ, ਕਮੈਂਟ ਵੀ ਆ ਰਹੇ ਸੀ, ਤੇ ਮੈਂ ਕਿਹਾ ਚਲੋ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣੀ ਆ ਕਿ ਜਿਹੜਾ ਮੈਂ ਕਲਰ ਕਰਵਾਇਆ ਉਹ ਕਿਹੜਾ ਸੀ, ਅਲਰਜੀ ਹੋਈ ਕਿ ਨਹੀਂ ਹੋਈ, ਹਨਾ। ਪਹਿਲੀ ਗੱਲ ਤਾਂ ਇਹ ਦੇਖੋ ਜੀ, ਜਿਹੜਾ ਵੀ ਮੈਂ ਕਲਰ ਲਾ ਰਹੀ ਸੀ, ਪਹਿਲਾਂ ਵੀ ਜਿੰਨੇ ਲਾ ਚੁੱਕੀ ਹਾਂ, ਹਨਾ, ਸਭ ਨਾਲ ਅਲਰਜੀ ਹੋ ਰਹੀ ਸੀ, ਹਨਾ। ਤੇ ਇਹ ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਨੇ ਪਹਿਲਾਂ ਮੇਰੇ ਕੰਨ ਦੇ ਪਿੱਛੇ ਲਾ ਕੇ ਤੇ ਟੈਸਟ ਕੀਤਾ ਸੀ ਕਿ ਜੇ 48 ਘੰਟੇ ਤੱਕ ਅਲਰਜੀ ਹੋ ਗਈ ਤੇ ਫਿਰ ਆਪਾਂ ਲਾਵਾਂਗੇ, ਹਨਾ। ਤੇ ਕਲਰ ਮੈਂ ਲਾ ਲਿਆ ਤੇ ਉਹਨਾਂ ਨੇ ਕੰਨ ਦੇ ਪਿੱਛੇ ਲਾਤੇ, ਦੋਨਾਂ ਕੰਨਾਂ ਦੇ ਪਿੱਛੇ ਮੇਰੇ ਕਲਰ ਲਾਤਾ ਤੇ ਮੈਨੂੰ ਅਲਰਜੀ ਨਹੀਂ ਹੋਈ 48 ਘੰਟੇ ਤੱਕ। ਤੇ ਚਲੋ ਮੈਂ ਮੈਨੂੰ ਲੱਗਦਾ ਚੌਥੇ ਪੰਜਵੇਂ ਕੁ ਦਿਨ ਗਈ ਉਹਨਾਂ ਕੋਲ ਤੇ ਮੈਂ ਕਿਹਾ ਮੈਨੂੰ ਅਲਰਜੀ ਕੋਈ ਨਹੀਂ ਹੋਈ ਤੇ ਚਲੋ ਤੁਸੀਂ ਇਹ ਲਾ ਲਓ, ਕਲਰ ਮੇਰੇ ਲਾ ਦਿਓ, ਹਨਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕਲਰ ਇਹ ਜਿਹੜਾ ਨਾ ਤੁਹਾਡੇ ਕਰਦੇ ਹਾਂ ਅਸੀਂ, ਤੇ ਕਲਰ ਮੇਰੇ ਉਹਨਾਂ ਨੇ ਲਾਤਾ, ਹਨਾ। ਮੈਂ ਸਾਰੇ ਫੁੱਲ ਹੇਅਰ ਦੇ ਵਿੱਚ ਹੀ ਕਰਵਾਇਆ, ਤੁਸੀਂ ਦੇਖਿਆ ਸੀ, ਫੁੱਲ ਲੈਂਥ ਦੇ ਵਿੱਚ ਹੀ ਕਰਵਾਇਆ। ਸਾਰੇ ਜਿਹੜੇ ਮੇਰੇ ਵਾਈਟ ਹੇਅਰ ਸੀ ਸਾਰੇ ਕਵਰ ਹੋ ਗਏ, ਹਨਾ। ਚਲੋ ਉਦੋਂ ਤਾਂ ਮੈਂ ਆ ਗਈ। ਤੇ ਮਤਲਬ ਮੇਨ ਜਿਹੜਾ ਟੌਪਿਕ ਹੈ ਕਿ ਇਹ ਦੱਸਣ ਲੱਗੀ ਹਾਂ ਕਿ ਤੁਹਾਨੂੰ ਮੈਨੂੰ ਅਲਰਜੀ ਹੋਈ ਕਿ ਨਹੀਂ ਹੋਈ, ਕਿਉਂਕਿ ਭੈਣਾਂ ਦੀਆਂ ਫੋਨ ਕਾਲ ਵੀ ਆਈਆਂ ਸੀ ਕਿ ਦੀਦੀ ਉਹ ਕਲਰ ਦੀ ਫੋਟੋ ਸ਼ੋਅ ਕਰਿਓ, ਦੱਸਿਓ ਕਿਹੜਾ ਲਾਇਆ। ਤੇ ਕਲਰ ਲਾ ਲਿਆ ਤੇ ਇੱਕ ਦਿਨ ਲੰਘ ਗਿਆ ਮੇਰਾ, ਦੂਸਰਾ ਦਿਨ ਰਾਤ ਨੂੰ ਮਤਲਬ ਮੇਰੇ ਥੋੜ੍ਹੀ ਥੋੜ੍ਹੀ ਈਚਿੰਗ ਜਿਹੀ ਹੋਣੀ ਨਾ ਸ਼ੁਰੂ ਹੋ ਗਈ, ਮਤਲਬ ਆਹ ਚੀਜ਼ਾਂ 'ਚ ਈਚਿੰਗ ਹੋਣੀ ਸ਼ੁਰੂ ਹੋ ਗਈ। ਮੈਂ ਕਿਹਾ ਚਲੋ ਹਲਕੀ ਫੁਲਕੀ ਏ। ਤੇ ਫਿਰ ਨਾ ਰਾਤ ਟੱਪੀ ਤਾਂ ਸਵੇਰੇ ਕੁਝ ਜ਼ਿਆਦਾ ਹੀ ਹੋ ਗਿਆ, ਮਤਲਬ ਇੰਨੀ ਖਾਜ ਹੋਣ ਲੱਗ ਪਈ, ਇੰਨੀ ਖਾਜ, ਬੁਰਾ ਹਾਲ ਮੇਰਾ। ਤੇ ਇੱਕ ਮਿੰਟ, ਮੈਂ ਮਸ਼ੀਨ ਬੰਦ ਕਰ ਲਾਂ। ਤੇ ਇੰਨੀ ਕੁ ਖਾਜ ਹੋਈ ਨਾ, ਮਤਲਬ ਉਵੇਂ ਹੀ ਮੇਰੇ ਸਿਰ 'ਚ ਨਾ ਜ਼ਖਮ ਜਿਹੇ ਬਣਨ ਲੱਗ ਪਏ। ਤੇ ਮੈਂ ਚਲੋ ਅਲਰਜੀ ਦੀ ਇੱਕ ਗੋਲੀ ਖਾ ਲਈ। ਮੈਂ ਕਿਹਾ ਮੈਨੂੰ ਲੱਗਦਾ ਮੇਰਾ ਕੰਮ ਜ਼ਿਆਦਾ ਖਰਾਬ ਏ। ਤੇ ਉਹ ਅਲਰਜੀ ਦੀ ਗੋਲੀ ਖਾਣ ਨਾਲ ਮੈਨੂੰ 50% ਫਰਕ ਪੈ ਗਿਆ ਕਿ ਘੱਟ ਖਾਜ ਹੋਣ ਲੱਗ ਪਈ। ਤੇ ਮੈਂ ਤੁਹਾਨੂੰ ਇੱਥੇ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਉਸ ਕਲਰ ਨਾਲ ਵੀ ਅਲਰਜੀ ਹੋਈ ਤੇ ਤੇ ਉਹ ਕਲਰ ਜਿਹੜਾ ਹੈਗਾ ਸੀ ਉਹ ਲੋਰੀਅਲ ਦਾ ਸੀ, L'Oreal Innova colour, L'Oreal Innova colour, ਠੀਕ ਹੈ। ਮੈਂ ਫਿਰ ਫੋਟੋ ਤਾਂ ਨਹੀਂ ਮੰਗਵਾਈ ਉਹਨਾਂ ਕੋਲੋਂ ਕਿ ਜਦੋਂ ਮੈਨੂੰ allergy ਹੋ ਗਈ ਤੇ ਉਦੋਂ ਦਿਨ ਮੈਂ ਫਿਰ ਗੋਲੀ ਖਾਧੀ allergy ਦੀ ਤੇ ਮੈਨੂੰ ਥੋੜ੍ਹਾ ਜਿਹਾ ਫਰਕ ਪਿਆ। ਦੂਸਰੇ ਦਿਨ ਮੇਰੇ ਬਹੁਤ ਜ਼ਿਆਦਾ ਫੇਰ ਹੋ ਗਿਆ। ਸਿਰ ਦੇ ਅੰਦਰ ਇੱਥੇ ਮੇਰੇ ਨਾ ਹਲਕੇ ਹਲਕੇ ਜ਼ਖਮ ਹੋ ਗਏ, ਜਿਵੇਂ ਫੁੰਸੀਆਂ ਜਿਹੀਆਂ ਹੁੰਦੀਆਂ, ਉਹ ਕੰਨਾਂ ਦੇ ਪਿੱਛੇ ਇੱਥੇ ਸਾਰੇ, ਤੇ ਮੇਰੀਆਂ ਅੱਖਾਂ ਦੇ ਵਿੱਚ ਈਚਿੰਗ ਹੋਣ ਲੱਗ ਪਈ। ਤੇ ਪਲੀਜ਼ ਕੋਈ ਨਾ ਲਾਇਓ, ਕਿਉਂਕਿ ਜਿਨ੍ਹਾਂ ਨੂੰ allergy ਹੈ ਮੇਰੇ ਵਾਂਗੂ, ਕਿਉਂਕਿ ਮੈਂ ਇਹ ਵੀ ਟਰਾਈ ਕਰ ਲਿਆ ਕਲਰ ਤੇ ਇਹਦੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ allergy ਹੋਈ। ਤੇ ਮੈਂ ਇਸ ਕਰਕੇ ਨਾ ਇਹ ਕਲਰ ਮਤਲਬ ਇੱਕ ਤਰ੍ਹਾਂ ਦਾ ਹੁਣ ਮੇਰੀ ਸਲਾਹ ਬਣ ਡਈ ਏ, ਹੁਣ ਮੇਰੀ ਸਲਾਹ ਬਣ ਡਈ ਕਿ ਮੈਂ ਇਹ ਕਲਰ ਛੱਡ ਹੀ ਦੇਣਾ, ਕਿਉਂਕਿ ਮੈਂ ਬਹੁਤ ਜ਼ਿਆਦਾ ਦੁਖੀ ਹੋਈ ਹਾਂ, ਇੰਨੀ ਜ਼ਿਆਦਾ ਦੁਖੀ ਹੋਈ ਹਾਂ ਨਾ ਪੁੱਛੋ ਨਾ। ਆ ਮੇਰਾ ਬੁਰਾ ਹਾਲ ਹੋਇਆ ਪਿਆ ਕੰਨਾਂ ਦਾ। 4 ਦਿਨ ਹੋ ਗਏ ਨੇ ਮੈਨੂੰ ਗੋਲੀ ਖਾਂਦਿਆਂ allergy ਦੀ, ਤੇ ਫਿਰ ਵੀ ਉਹਦੇ ਬਾਵਜੂਦ ਵੀ ਮੇਰੇ ਸਿਰ 'ਚ ਬਹੁਤ ਜ਼ਿਆਦਾ ਖਾਜ ਹੋ ਰਹੀ ਹੈ। ਕੋਈ ਫਰਕ ਨਹੀਂ ਪਿਆ ਹੈਗਾ, ਕੋਈ ਮਤਲਬ ਐਂ ਹੈਗਾ ਕਿ ਮੈਨੂੰ ਆਰਾਮ ਆਇਆ ਨਾ, ਉਵੇਂ ਸਗੋਂ ਹੁਣ ਤਾਂ ਮੈਂ ਸਾਰੇ ਹੇਅਰ 'ਤੇ ਅਪਲਾਈ ਕੀਤਾ ਸੀ, ਸਾਰੇ ਸਿਰ ਦੇ ਵਿੱਚ ਅਪਲਾਈ ਕੀਤਾ ਸੀ, ਮੈਨੂੰ ਜ਼ਿਆਦਾ ਹੀ ਬੁਰੀ ਹਾਲਤ ਸੀ ਮੇਰੀ। ਤੇ ਤਾਂ ਕਰਕੇ ਇੱਥੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੀਆਂ ਭੈਣਾਂ ਨੂੰ allergy, ਨਾ ਕਰਿਓ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ, ਜਾਂ ਤਾਂ ਹੱਥਾਂ ਵਾਲੀ ਮਹਿੰਦੀ ਲਾਈ ਜਾਓ, ਉਹਦੇ ਨਾਲ allergy ਨਹੀਂ ਹੁੰਦੀ। ਤੇ ਮੈਂ ਹੱਥਾਂ ਵਾਲੀ ਮਹਿੰਦੀ ਲਾਈਕ ਨਹੀਂ ਕਰਦੀ ਕਿਉਂਕਿ ਉਹਦੇ ਨਾਲ ਰੈੱਡ ਵਾਲ ਹੋ ਜਾਂਦੇ, ਮੈਨੂੰ ਪਸੰਦ ਨਹੀਂ ਹੈਗੇ। ਤੇ ਇਹ ਸੀ ਜੀ ਮੈਂ ਜਿਹੜਾ ਹੇਅਰ ਕਲਰ ਲਾਇਆ ਸੀ, ਉਹਦੇ ਬਾਰੇ ਤੁਹਾਨੂੰ ਮੈਂ ਦੱਸਤਾ। ਤੇ ਜਿਹੜੀਆਂ ਭੈਣਾਂ ਨੂੰ allergy, ਉਹ ਨਾ ਇਗਨੋਰ ਕਰਿਓ, ਠੀਕ ਹੈ, ਨਾ ਜੀ ਲਾਇਓ। ਤੇ ਚਲੋ ਜੀ, ਹੁਣ ਮੇਰੇ ਕੰਮ ਕਰਨੇ ਜਿਹੜੇ ਕੱਪੜੇ ਨੇ ਥੋੜ੍ਹੇ ਜਿਹੇ ਹੋਰ ਪਾਏ ਨੇ, ਈਜੀ ਵਾਲੇ ਕੱਪੜੇ ਸੀ, ਉਹ ਧੁੱਪਦੇ ਪਏ ਨੇ। ਤੇ ਬਾਕੀ ਜੀ ਮੈਂ ਹਜੇ ਝਾੜੂ ਨਹੀਂ ਲਾਇਆ, ਅੱਜ ਮੈਂ ਸਵੇਰ ਦੀ ਕੱਪੜੇ ਧੋ ਧੋ ਕੇ ਥੱਕ ਗਈ, ਇੰਨਾ ਬੁਰਾ ਹਾਲ ਸੀ। ਹੁਣ ਮੈਂ ਬਾਹਰੋਂ ਕੱਪੜੇ ਚੱਕ ਲਾਂ। ਤੇ ਬਾਹਰ ਦਾ ਮੌਸਮ ਅੱਜ ਧੁੱਪ ਨਿਕਲੀ ਸੀ, ਸਾਫ਼ ਹੈ, ਵਧੀਆ ਮੌਸਮ। ਤੇ ਕੱਪੜੇ ਥੋੜ੍ਹੇ ਬਹੁਤੇ ਰਹਿ ਗਏ, ਬਾਕੀ ਆਪਾਂ ਨੇ ਚੱਕ ਲਏ। ਦਮਨ ਦਾ ਸੂਟ ਅੱਜ ਮੈਂ ਧੋਤਾ ਸੀ, ਇਹਨੇ ਉੱਤੇ ਡੋਲ੍ਹ ਲਿਆ ਸੀ ਕੁਛ, ਤੇ ਮੈਂ ਧੋਤਾ ਤਾਂ ਬਿਲਕੁਲ ਵੀ ਰੰਗ ਨਹੀਂ ਨਿਕਲਿਆ ਹੈਗਾ, ਐਨ ਬਹੁਤ ਵਧੀਆ ਰਿਹਾ, ਬਿਲਕੁਲ ਰੰਗ ਨਹੀਂ ਨਿਕਲਿਆ ਹੈਗਾ। ਲਓ ਜੀ, ਇੱਧਰ ਆਪਾਂ ਬੈੱਡ ਸ਼ੀਟਾਂ ਵਗੈਰਾ ਸਾਰਾ ਕੁਝ ਵਿਛਾਤਾ ਤੇ ਆਪਾਂ ਚੁੰਨੀ ਪ੍ਰੈਸ ਕਰਨੀ ਦਮਨ ਦੀ, ਹਜੇ ਕੀਤੀ ਨਹੀਂ, ਵੱਟ ਬਹੁਤ ਪਏ ਸੀ। ਮੈਂ ਕਿਹਾ ਪ੍ਰੈਸ ਕਰਕੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ ਇਸ ਸੂਟ ਦੀ ਕਿ ਆਪਾਂ ਨੇ ਜਿਹੜਾ ਇਹਦੇ ਤੇ ਵਰਕ ਕਰਵਾਇਆ, ਉਹਦੇ ਬਾਰੇ ਜ਼ਰੂਰ ਦੱਸਾਂਗੀ। ਇੱਧਰ ਆਪਾਂ ਚਾਦਰਾਂ ਵਿਛਾਤੀਆਂ, ਠੀਕ ਹੈ ਜੀ, ਤੇ ਉੱਧਰ ਵੀ ਆਪਾਂ ਬੈੱਡ ਸ਼ੀਟ ਵਿਛਾਤੀ, ਬਸ ਥੋੜ੍ਹਾ ਬਹੁਤਾ ਰਹਿ ਗਿਆ ਖਲਾਰਾ ਸਾਂਭਣ ਵਾਲਾ, ਇਹ ਸਾਂਭਦੇ ਹਾਂ। ਇਸ ਰੂਮ 'ਚ ਵੀ ਆਪਾਂ ਨੇ ਬੈੱਡ ਸ਼ੀਟ ਵਿਛਾਤੀ ਕਿਉਂਕਿ ਇਹ ਵੀ ਧੋਤੀਆਂ ਹਨ ਤੇ ਆਪਾਂ ਨੇ ਸਾਰੀਆਂ ਚੇਂਜ ਕਰਤੀਆਂ, ਸਾਰੀ ਸਫਾਈ ਸਫੂਈ ਆਪਾਂ ਨੇ ਕਰਤੀ ਹੈ।